ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਲੁਧਿਆਣੇ ਜ਼ਿਲ੍ਹੇ ਦੀ ਬੁੱਕਲ ਦਾ ਨਿੱਘ ਮਾਣਦਾ ਪਿੰਡ ਆਲਮਗੀਰ। ਆਲਮਗੀਰ ਪਿੰਡ ਆ ਜਿਹੜਾ ਮਿੱਤਰੋ ਜ਼ਿਲ੍ਹੇ ਲੁਧਿਆਣੇ ਦਾ ਪਿੰਡ ਆ ਤੇ ਤਹਿਸੀਲ ਵੀ ਇਸ ਪਿੰਡ ਨੂੰ ਲੁਧਿਆਣਾ ਹੀ ਪੈਂਦੀ ਆ। ਤੇ ਆਲਮਗੀਰ ਪਿੰਡ ਇੱਕ ਪਵਿੱਤਰ ਤੇ ਇਤਿਹਾਸਕ ਪਿੰਡ ਆ। ਇੱਥੇ ਗੁਰਦੁਆਰਾ ਸਾਹਿਬ ਵੀ ਆਲਮਗੀਰ ਤੁਸੀਂ ਸੁਣਿਆ ਹੋਊਗਾ ਸਰਚਾਂ ਦੇ ਉੱਤੇ, ਗੂਗਲ ਮੈਪ ਦੇ ਉੱਤੇ ਵੀ ਤੁਸੀਂ ਸਰਚ ਚਾਹੇ ਮਾਰ ਲਿਆ ਜੇ ਮਿੱਤਰੋ। ਡੇਹਲੋਂ ਪਿੰਡ ਇਸ ਪਿੰਡ ਦਾ ਗਵਾਂਢੀ ਪਿੰਡ ਰਹਿ ਗਿਆ। ਔਰ ਜਿਸ ਘਰ ਦੇ ਵਿੱਚ ਮੈਂ ਮੌਜੂਦ ਹਾਂ, ਦੋ ਝੋਟੀਆਂ ਵਿਖਾਉਣੀਆਂ ਤੁਹਾਨੂੰ, ਇੱਕ ਕੁਝ ਕੁ ਦਿਨਾਂ ਦੀ ਕੱਚੀ ਟੇਢੀ ਧਾਰੀ ਦੇ ਵਿੱਚ ਨੀਲੀ ਰਾਵੀ ਦੀ ਵਿਖਾਊਂਗਾ ਔਰ ਇੱਕ ਕੱਟੀ ਸੂਈ ਸਵਾਈ ਪਹਿਲਣ, ਬਹੁਤ ਮੰਨ ਲਾ ਪਿੱਠ ਪੁੜੇ ਦੀ ਖੜਨੀ ਖੁੜਨੀ ਕਮਾਲ ਦੀ ਝੋਟੀ ਦੀ ਸਾਰੀ ਗੱਲਬਾਤ ਕਰਾਂਗੇ ਆਪਾਂ ਵੀਰ ਦੇ ਨਾਲ, ਸਾਰੀ ਜਾਣਕਾਰੀ ਲੈਣੇ। ਉੱਥੇ ਹੋ ਜੇ ਵੀਰੇ ਅੱਗੇ। ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਆ ਵੱਡੇ ਬਾਈ?
ਸਤਿ ਸ਼੍ਰੀ ਅਕਾਲ ਵੀਰ ਜੀ। ਬਹੁਤ ਵਧੀਆ ਵੀਰ ਜੀ। ਨਿਊ ਗਿੱਲ farmer ਚੈਨਲ ਦੇਖਣ ਵਾਲੇ ਸਾਰੇ ਵੀਰਾਂ ਦਾ ਧੰਨਵਾਦ ਜੀ।
ਸਿਹਤਾਂ ਘਰ ਠੀਕ ਆ ਬਾਈ, ਹੋਰ ਸਿਹਤਾਂ ਘਰ ਪਰਿਵਾਰ?
ਬਹੁਤ ਵਧੀਆ ਵਧੀਆ ਸਰਵੇ ਵੀਰੇ, ਬਹੁਤ ਵਧੀਆ ਜੀ।
ਚਲੋ ਸ਼ੁਕਰ ਆ ਵੀਰੇ। ਅੱਛਾ, ਇੱਕ ਵਾਰੀ ਵੀਰੇ ਆਪਣਾ ਐਡਰੈਸ ਜ਼ਰੂਰ ਦੱਸ ਦਈਏ ਪਿੰਡ ਦਾ।
ਆਪਣਾ ਐਡਰੈਸ ਹੈਗਾ ਵੀਰੇ, ਪਿੰਡ ਹੈਗਾ ਆਪਣਾ ਆਲਮਗੀਰ, ਜ਼ਿਲ੍ਹਾ ਹੈਗਾ ਲੁਧਿਆਣਾ, ਤਹਿਸੀਲ ਲੁਧਿਆਣਾ ਤੇ ਨੇੜੇ ਗਿੱਲ ਪਿੰਡ ਪੰਜ ਕਿਲੋਮੀਟਰ ਤੇ ਹੀ, ਸਾਈਡ ਤੇ ਛੇ ਕਿਲੋਮੀਟਰ ਡੇਹਲੋਂ ਪੈ ਜਾਂਦੀ ਹੈ ਆਪਾਂ ਨੂੰ ਜੀ।
ਜੀ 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 ਠੀਕ ਆ ਵੀਰੇ,
ਤੇ ਇਤਿਹਾਸਕ ਗੁਰਦੁਆਰਾ ਗਿੱਲ ਮਲੇਰਕੋਟਲਾ ਰੋਡ ਦੇ ਟੀ ਪੁਆਇੰਟ ਦੇ ਉੱਪਰ, ਜਿਹੜਾ ਆਪਣਾ ਮੇਨ ਗੁਰਦੁਆਰਾ ਜਿੱਥੇ ਭਾਈ ਭਾਈ ਨਗਈਆ ਸਿੰਘ ਨੇ ਘੋੜਾ ਭੇਟ ਕੀਤਾ ਸੀ ਦਸਵੇਂ ਪਾਤਸ਼ਾਹ ਜੀ ਨੇ।
ਠੀਕ ਆ ਵੀਰੇ, ਠੀਕ ਆ ਬਾਈ, ਠੀਕ ਆ, ਠੀਕ ਆ ਬਾਈ, ਠੀਕ ਆ। ਅੱਛਾ ਠੀਕ ਆ ਵੀਰੇ, ਇਹ ਤਾਂ ਹੋ ਗਿਆ ਆਪਣਾ ਐਡਰੈਸ ਹਨਾ।
ਹਾਂਜੀ।
ਅੱਜ ਫਿਰ ਆਪਣੇ ਕੋਲੇ ਜਿਹੜੇ ਜਾਨਵਰ ਆ ਇਹ ਘਰ ਦੇ ਆ ਜਾਂ ਆਪਾਂ ਲੈ ਲੂ ਕੇ ਆਉਣੇ ਹੁਣ?
ਨਹੀਂ ਵੀਰੇ, ਆਪਾਂ ਸ਼ੌਂਕੀਆ ਤੌਰ ਤੇ ਕੰਮ ਕਰਦੇ ਹਾਂ, ਇਹ ਆਪਣੇ ਖਰੀਦੇ ਹੋਏ ਆ ਜੀ ਦੋਨੇ।
ਜੀ ਠੀਕ ਆ ਬਾਈ, ਠੀਕ ਆ। ਅੱਛਾ, ਜਿਹੜੀ ਤੇਰੇ ਪਿੱਛੇ ਝੋਟੀ ਖੜੀ ਆ ਕਾਲੀ, ਇਹਦੀ ਕੀ ਡਿਟੇਲ ਆ?
ਹਾਂਜੀ।
ਸੂਈ ਸਵਾਈ ਆ ਬਾਈ?
ਇਹ ਵੀਰੇ ਅੱਜ ਨੂੰ ਗਿਆਰਾਂ ਦਿਨ ਹੋ ਗਏ ਸੂਈ ਨੂੰ, ਦੋ ਦੰਦ ਆ ਪਿਓਰ, ਮਗਰ M,29 ਦਾ ਬੱਚਾ ਜੀ।
ਜੀ ਜੀ। ਅੱਛਾ, M,29 ਦਾ ਹੈ।
ਹਾਂਜੀ।
ਕੱਟਾ ਵੀਰੇ ਕਿ ਕੱਟੀ?
ਇਹ ਕੱਟਾ ਵੀਰ ਜੀ।
ਮਗਰ ਕੱਟਾ ਆ ਗਿਆ। ਅੱਛਾ, ਦੁੱਧ ਗਿਆਰਾਂ ਦਿਨਾਂ ਦੀ ਸੂਈ ਥੱਲੇ ਕਿੰਨਾ ਤਿਆਰ ਆ ਬਾਈ?
ਆਪਾਂ ਵੀਰੇ ਦਸ ਕਹਿ ਕੇ ਚਵਾਉਣੀਆਂ ਹੈਗਾ, ਦਸ ਤੋਂ ਬਾਹਰ ਆ ਜੀ।
ਠੀਕ ਆ ਬਾਈ, ਚਵਾਈ ਚਵਾਈ ਕਿਵੇਂ ਲੱਗੀ ਆ ਬਾਈ?
ਚਵਾਈ ਵੀਰੇ ਫੋਕੀ ਆ ਜਮਾਈ।
ਇੱਕ ਨੰਬਰ ਹੈ। ਠੀਕ ਆ, ਰੇਟ ਕੀ ਰਹੂਗਾ ਬਾਈ ਇਹਦਾ?
ਬਾਕੀ ਰੇਟ ਵੀਰੇ ਮੁੱਲ ਆਪਾਂ ਜੋ ਮਰਜ਼ੀ ਕਰ ਲਈਏ ਤੇ ਇੱਕ ਵੀਹ ਚੋਂ ਕੁਛ ਮਾਣ ਤਾਨ ਕਰਾਂਗੇ।
ਜੀ ਠੀਕ ਆ ਬਾਈ, ਕੱਢੀ ਬਾਹਰੋਂ ਤੋਰੀ ਵੀਰੇ ਬਣਾ ਖੋਲੀ। ਲੈ ਮਿੱਤਰੋ, ਪਹਿਲਣ ਝੋਟੀ ਹੈ, ਦੰਦੋਂ ਕਿਵੇਂ ਹੋਊਗੀ ਬਾਈ ਇਹ?
ਪਿਓਰ ਦੋ ਦੰਦ ਆ ਵੀਰੇ।
ਦੋ ਦੰਦ। ਲੈ ਮਿੱਤਰੋ, ਪਿਓਰ ਦੋ ਦੰਦ ਕੱਟੀ ਆ, ਪਹਿਲਾ ਸੂਆ ਕਰਮਾਂ ਵਾਲੀ ਸੂਈ ਆ। ਸੂਈ ਨੂੰ ਅੱਜ ਗਿਆਰਾਂ ਦਿਨ ਹੋ ਗਏ। ਗਿਆਰਾਂ ਦਿਨਾਂ ਦੀ ਸੂਈ ਥੱਲੇ ਦੁੱਧ ਜਿਹੜਾ ਕੰਡੇ ਵਾਲਾ ਉਹ ਤੁਸੀਂ ਦਸ ਮੰਨ ਕੇ ਲਿਆ ਜੇ, ਪਰ ਬਾਹਰ ਆ ਦਸ ਤੋਂ ਬਾਈਆਂ ਦਾ ਵੀ ਕੋਈ ਘੱਟ ਨਹੀਂ ਨਿਕਲੂਗਾ। ਲੇਵੇ ਲੂਵੇ ਵੱਲੋਂ ਬਾਕਮਾਂ ਵਾਲਾ ਕੱਟੀ ਥੋੜੀ ਜੀ ਮੰਨ ਲਓ ਬਰੀਕੀ ਆ, ਜਿਹੜੀ ਅਡਰ ਦੀ ਕੁਆਲਿਟੀ ਉਹ ਵੀ ਪੂਰੀ ਚੰਗੀ ਆ। ਦੁੱਧ ਵਾਲੀ ਝੋਟੀ ਪਲੀ ਸੰਭੀ ਵਜਨ ਵਾਲੀ ਝੋਟੀ ਆ, ਤੁਸੀਂ ਲੈ ਮੁੜ ਲਿਓ ਵੀਰੇ। ਪਿੱਠ ਪੁੜਾ ਖੜਨੀ ਖੁੜਨੀ ਝੋਟੀ ਦੀ ਕਮਾਲ ਦੀ ਆ। ਥੋੜਾ ਜਿਹਾ ਥਾਂ ਦੀ ਦਿੱਕਤ ਆ, ਇਸ ਕਰਕੇ ਤੁਹਾਨੂੰ ਦਿੱਕਤ ਆਊਗੀ, ਪਰ ਝੋਟੀ ਦੀ ਮੰਨ ਲਓ ਪਲੀ ਬਹੁਤ ਆ, ਵਜਨ ਬਹੁਤ ਆ ਕੱਟੀ ਦੇ ਵਿੱਚ, ਦੁੱਧੋਂ ਚੰਗੀ ਆ। ਮੰਨ ਲਓ ਜਿਵੇਂ ਪਹਿਲੇ ਦੇ ਸੂਏ ਦੇ ਵਿੱਚ ਦਸ ਗਿਆਰਾਂ ਕਿਲੋ ਦੇਈ ਜਾਂਦੀ ਇਹਨੇ ਬਾਈ ਤੇਰਾਂ ਚੌਦਾਂ ਸੇਰੀ ਮੈਂ ਦੂਜੇ ਸੂਏ ਨੂੰ ਬਣ ਜਾਣਾ। ਛੋਟੀ ਉਮਰ ਆ, ਦੋ ਦੰਦ ਆ, ਹਜੇ ਨਿਆਣਪੁਣੇ ਦੇ ਵਿੱਚ ਆ ਕਰਮ ਵਾਲੀ, ਦੇਖ ਸਕਦੇ ਆ ਮਿੱਤਰੋ ਤੁਸੀਂ। ਹੂੰ ਪਹਿਲਣ ਜਿਵੇਂ ਮਿੱਤਰੋ ਪਿੱਠ ਪੂੜਾ ਖੜਨੀ ਖੁੜਨੀ ਆ, ਜਿਵੇਂ ਝੋਟੀ ਦੀ ਕਮਾਲਾਂ ਕਰ ਜੂਗੀ ਲੇਵੇ ਵੱਲੋਂ, ਮਤਲਬ ਜਿਵੇਂ ਜਿਵੇਂ ਖਾਈ ਪੀ ਜਾਂਦੀ ਆ। ਵੀਹਾਂ ਦਿਨਾਂ ਦੀ ਕਹਿੰਦੇ ਬਾਰਾਂ ਕਿਲੋ ਤੋਂ ਤੇ ਟੌਰਾਂ ਨਾਲ ਝੋਟੀ ਨੇ ਜਾ ਵੜਨਾ, ਕਿਉਂਕਿ ਬਈ ਖਾਣ ਪੀਣ ਨੂੰ ਚੰਗੀ ਆ, ਖੁੱਲੀ ਆ ਵੀਰੇ, ਓਕੇ ਆ ਜਾਵਾਂ ਹੈ।
ਵੀਰੇ ਬਹੁਤ ਵਧੀਆ ਜੀ। ਹਾਂਜੀ ਹਾਂਜੀ, ਓਕੇ, ਸਾਰੇ ਕਾ ਦੀ ਓਕੇ ਵੀਰ ਜੀ।
ਠੀਕ ਆ ਬਾਈ। ਅੱਛਾ, ਇਹ ਤਾਂ ਹੋ ਗਈ ਆਪਣੀ ਕੱਟੀ ਪਹਿਲਣ ਹਨਾ, ਇਹਨੂੰ ਬੱਚਾ ਲਾਈਏ ਤੇ ਹੁਣ ਲੈ ਲੂਗੀ?
ਹਾਂਜੀ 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 ਵੀਰੇ, ਆ ਬੱਚੇ ਛੱਡ ਦੇ
ਲਾਓ ਮਾੜਾ ਧਾਰਾ ਮਰਾ ਦੀ ਛੱਡੀ ਵੀ ਕੱਟੀ ਵੀਰੇ। ਲੈ ਮਿੱਤਰੋ, ਹੁਣ ਆਪਾਂ ਬੱਚਾ ਲਾਤਾ ਵਾ ਇਹਨੂੰ, ਧਾਰਾਂ ਤੁਹਾਨੂੰ ਮਾਰ ਕੇ ਇਹਦੀਆਂ ਕਰਮਾਂ ਵਾਲੀ ਦੀ ਚਵਾਈ ਤੁਹਾਨੂੰ ਵਿਖਾ ਦੇਣੀ ਆਪਾਂ ਵੀ ਕਿਵੇਂ ਦੀ ਇਹਦੀ ਚਵਾਈ ਆ, ਸਾਰੀ ਤੁਸੀਂ ਜੱਜਮੈਂਟ ਕਰ ਲੈਣੀ ਆ, ਕਿਉਂਕਿ ਪਹਿਲਣ ਕੱਟੀ ਆ। ਦੋ ਢਾਈ ਵਜੇ ਦੇ ਕਰੀਬ ਮੈਂ ਵੀਡੀਓ ਬਣਾ ਰਿਹਾ, ਆ ਕੇ ਬੱਚਾ ਛੱਡਤਾ ਵਾ ਥੱਲੇ ਦੇ ਇਹਦੇ ਕਰਮਾਂ ਵਾਲੀ ਦੇ, ਤੇ ਤੁਸੀਂ ਆਪ ਹਿਸਾਬ ਲਾ ਲਿਓ ਵੀ ਚਵਾਈ ਤੋਂ ਪਸ਼ੂ ਨੇ ਦੱਸ ਦੇਣਾ ਹੁੰਦਾ ਵੀ ਕਿਹੜੇ ਪਾਣੀ ਦੇ ਵਿੱਚ ਉਹਦੀ ਦਰਿਆ ਵਗਣਾ ਵਾ। ਮਿੱਤਰੋ, ਇਹ ਕੋਈ ਨੋਟ ਕਰਿਆ ਜੇ। ਲੇਵੇ ਦੇ ਪੱਖ ਚੰਗੇ ਆ ਜਿੰਨੇ ਹੈਗੇ ਆ, ਆਰ ਚੰਗੇ ਆ, ਝੋਟੀ ਪਲੀ ਬਹੁਤ ਆ, ਵਜਨ ਬਹੁਤ ਆ, ਕੱਟੀ ਦਾ ਪਿਓਰ ਦੋ ਦੰਦ ਆ ਮਿੱਤਰੋ, ਨਿਆਣ ਪੁਣਾ ਵਾ, ਸਾਡੇ ਛੋਟੀ ਉਮਰ ਦੇ ਵਿੱਚ ਸੂਆ ਸੁੰਦੀ ਆ, ਸੂਈ ਆ ਸੌਰੀ। ਕੱਟਾ ਮਗਰ ਐਮ ਉਨੱਤੀ ਦਾ ਵਾ ਇਹਦੇ। ਤੇ ਆਪਾਂ ਹੁਣ ਵੇਖਦੇ ਆ ਚਵਾਈ ਪਸਮਾ ਕਰ ਲੈਂਦੇ ਇੱਕ ਵਾਰੀ ਪਿਊਸ। ਲੈ ਮਿੱਤਰੋ, ਤੁਹਾਨੂੰ ਹੁਣ ਚਵਾਈ ਵਿਖਾ ਦਿੰਨੇ ਆਪਾਂ। ਪਸਮਾ ਵੇਖੋ ਕਰਮ ਵਾਲੀ ਨੇ ਸੁੱਟਿਆ, ਪਹਿਲਣ ਕੱਟੀ ਆ ਜਿਵੇਂ। ਮਾਰਿਓ ਧਾਰਾਂ ਬਈ, ਬੈਠੇ ਥੱਲੇ ਵੇਖੋ ਹੁਣ ਚਵਾ ਕੇ ਰਾਂ ਦੀ ਹੁੰਦਾ, ਤਸੱਲੀ ਕਰਾ ਕੇ ਜਾਊਂਗਾ ਤੁਹਾਡੀ। ਦੋਵਾਂ ਹੱਥਾਂ ਨਾਲ ਮਾਰ ਦਿਓ ਬਾਈ,
ਦੋਨਾਂ ਥਾਂ ਮਾਰ ਦੀ,
ਚਵਾ ਵਾਕਈ ਬਹੁਤ ਚੰਗਾ ਝੋਟੀ।
ਦੂਸਰਿਆਂ ਦੀਆਂ ਮਾਰ
ਹੂੰ ਠੀਕ ਆ ਬਾਈ, ਓਕੇ ਜਾਵਾਂ। ਲੈ ਪਿੱਛੋਂ ਕਰੀ ਬਾਈ ਐ ਨੂੰ ਮਾੜਾ ਜਿਹਾ, ਹੁਣ ਪਿੱਛੋਂ ਵਿਖਾ ਦੀ ਆਪਾਂ ਕਰੀ, ਕਿਉਂਕਿ ਕੱਟੀ ਨੇ ਜਿਹੜਾ ਹਾਂ ਤੋੜ ਹੀ ਦੇ ਬਾਈ ਮਾੜੀ ਜਿਸਲਾ ਤੋਰ ਦੇ, ਖੋਲ ਦੇ ਕਰੀ, ਜਿਵੇਂ ਹੁਣ ਪਸਮਾ ਕੀਤੇ ਜੇ ਆਪਾਂ ਤੋੜ ਕੇ ਵਿਖਾ ਹੀ ਦਿੰਨੇ ਆ ਤੁਹਾਨੂੰ। ਤੋਰੀ ਬਾਈ ਮਾੜਾ ਜਿਹਾ ਇਹਨੂੰ, ਆਹ ਤੜਕੇ ਲਾਈ ਜਾਂਦਾ ਕੋਈ ਹਨਾ ਹੈ ਗੁਆਂਢ ਦੇ। ਠੀਕ ਹੈ ਬਾਈ। ਲੈ ਵੀ ਮਿੱਤਰੋ, ਹੁਣ ਤੁਹਾਨੂੰ ਮੈਂ ਤੋੜ ਕੇ ਵਿਖਾ ਦਿੰਦਾ ਕਰਮਾਂ ਵਾਲੀ ਪਸਮਾ ਦੇ ਵਿੱਚ ਵੀ ਤੁਰਦੀ ਕੱਟੀ ਨੇ ਕਾਂਟੀ ਕੁੰਡੀ ਨਹੀਂ ਬਣਾਈ ਥਣਾਂ ਦੀ, ਇਹ ਵੇਖੋ ਤੁਸੀਂ। ਲਿਆ ਵੀਰੇ, ਕੁੰਡੀ ਜਮਾਂ ਨਹੀਂ ਬਣਾਈ ਕਰਮਾਂ ਵਾਲੀ ਕੱਟੀ ਨੇ ਮਿੱਤਰੋ। ਦੇਖੋ ਤੁਸੀਂ ਤੁਰਦੀ ਹੈ ਨਾ ਜਦੋਂ ਤੁਹਾਨੂੰ ਪਸੰਦ ਆਊਗੀ, ਜਮਾਂ ਵੀ ਕਰਮਾਂ ਵਾਲੀ ਨੇ ਥਣ ਦੇ ਵਿੱਚ ਕੁੰਡੀ ਨਹੀਂ ਬਣਾਈ ਏਡੇ ਚੰਗੇ, ਜਿਹੜੇ ਸਿੱਧਾ ਥਣਾਂ ਦਾ ਪਸਮਾ ਸੁੱਟਿਆ ਵਾ ਜਿਹੜਾ ਬਿਹਤਰੀਨ ਤੇ ਖਾਸ ਆ ਮੈਂ ਦੇ ਵਿੱਚ, ਬਹੁਤ ਚੰਗੀ ਝੋਟੀ ਆ। ਪਹਿਲਾ ਸੂਆ ਵਾ, ਦੋ ਦੰਦ ਦਾ, ਰੇਟ ਇੱਕ ਲੱਖ ਵੀਹ ਹਜ਼ਾਰ ਆ, ਵਿੱਚੋਂ ਮਾਨਤਾਣਾ, ਮਗਰ ਐਮ ਉਨੱਤੀ ਦਾ ਕੱਟਾ ਵਾ, ਗਿਆਰਾਂ ਦਿਨਾਂ ਦਾ ਸੂਆ ਵਾ ਤੇ ਦਸ ਕਿਲੋ ਤੋਂ ਬਾਹਰ ਬਾਹਰ ਦੁੱਧ ਤਿਆਰ ਆ। ਅੱਛਾ ਬਾਈ, ਇਹ ਤਾਂ ਹੋ ਗਈ ਆਪਣੀ ਕਾਲੀ ਝੋਟੀ ਹਨਾ। ਅੱਛਾ, ਜਿਹੜੀ ਬੱਲੀ ਝੋਟੀ ਆ ਨੀਲੀ ਰਾਵੀ ਦੀ ਪਹਿਲਣ, ਇਹ ਵੀ ਪਲੂਣੀ ਆ ਵੀਰੇ?
ਹਾਂ ਹਾਂਜੀ ਵੀਰ ਜੀ, ਇਹ ਵੀ ਪਲੂਣਾ ਵੀਰ ਜੀ।
ਕਿੰਨੇ ਦਿਨ ਲੈਂਦੀ ਆ ਵੀਰੇ ਹਜੇ?
ਇਹ ਅਜੇ ਦਸ ਤੋਂ ਬਾਰਾਂ ਦਿਨ ਲੈ ਜੂ ਵੀਰੇ।
ਦਸ ਤੋਂ ਬਾਰਾਂ ਦਿਨ।
ਹਾਂਜੀ, ਜਿਵੇਂ ਪਿੱਛੋਂ ਆਈ ਹੈ ਜੀ ਉਸ ਹਿਸਾਬ ਨਾਲ ਦਸ ਤੋਂ ਬਾਰਾਂ ਦਿਨ ਕਿਹਾ ਜੀ ਉਹਨਾਂ ਨੇ।
ਠੀਕ ਆ ਵੀਰੇ। ਅੱਛਾ, ਦੁੱਧ ਦਾ ਤਾਂ ਫਿਰ ਇਹਦਾ ਕਰਮ ਵਾਲੀ ਦਾ ਹਜੇ ਕਹਿਣਾ ਕੀ ਆ ਹਨਾ।
ਹਾਂ, ਦੁੱਧ ਤਾਂ ਵੀਰੇ ਉੱਦਾਂ ਜਿਹੜੀ ਕੱਟੀ ਸੀ ਉਹਦਾ ਵਧੀਆ ਹੀ ਦੱਸਿਆ ਨੀ ਕਿ ਰਿਕਾਰਡ ਤਾਂ, ਪਰ ਬਾਕੀ ਵੀਰੇ ਦੰਦੋਂ ਦਾ ਵੀਰੇ ਪੂਰੇ ਕੀਤੇ ਸੀ।
ਹੂੰ ਹੂੰ ਦੰਦੋਂ ਕਿਵੇਂ ਆ ਬਾਈ ਇਹ? ਪੂਰੀ ਠੀਕ ਆ। ਅੱਛਾ, ਇਹਦਾ ਰੇਟ ਕੀ ਰਹੂਗਾ ਬਾਈ?
ਇਹਦਾ ਰੇਟ ਵੀਰੇ ਆਪਾਂ ਪੂਰਾ ਇੱਕ ਲੱਖ ਰੁਪਈਆ ਕਰਾਂਗੇ।
ਇੱਕ ਲੱਖ ਰੁਪਇਆ ਮਾਨਤਾਨ ਹੋ ਜੀ ਇਹਦੇ ਵਿੱਚ
ਹਾਂ, ਮਾਨਤਾਨ ਵੀਰੇ ਕਰ, ਬਾਕੀ ਤੁਹਾਡੇ ਚੈਨਲ ਕਰਕੇ ਕੋਈ ਵੀ ਆਊ ਫੇਰ ਛੋਟ ਵਧੀਆ ਕਰ ਦਾਂਗੇ।
ਜੀ। ਠੀਕ ਹੈ ਬਾਈ, ਕੱਢੀ ਬਾਹਰੋਂ ਤੋਰੀ ਵੀਰੇ ਮਾੜਾ ਜਿਹਾ, ਇਹਨੂੰ ਵੀ ਖੋਲੀ ਭਰਾ। ਲੈ ਮਿੱਤਰੋ, ਪਹਿਲਾਂ ਨਹੀਂ ਕੱਟੀ ਆ ਇਹ ਜੇ ਦਸ ਤੋਂ ਬਾਰਾਂ ਦਿਨ ਪੰਦਰਾਂ ਦਿਨਾਂ ਨੂੰ ਕੱਚੀ ਆ, ਉਸ ਹਿਸਾਬ ਤੇ ਜੱਜਮੈਂਟ ਕਰਿਆ ਜੇ। ਲੇਵਾ ਲੂਵਾ ਬਣਾ ਕੇ ਪੂਰਾ ਰਿਕਾਰਡ ਤੋੜੂਗੀ ਕਰਮਾਂ ਵਾਲੀ, ਥੱਲੋਂ ਥੱਲੋਂ ਖਾ ਪੀ ਕੇ ਨੇ ਸੋਹਣੀ ਤਿਆਰ ਹੋ ਜਾਣਾ। ਜਿਹੜਾ ਲੇਵੇ ਦੀ ਸਾਫ ਸੁਥਰੀ ਕੱਟੀ ਆ, ਵੇਖੋ ਤੁਸੀਂ ਕੁਆਲਿਟੀ ਆ ਜਿਹੜੀ ਨੀਲੀ ਰਾਵੀ ਦੇ ਕਰੈਕਟਰ ਆ ਜਿਹੜੇ ਉਹ ਸਾਰੇ ਪੂਰੇ ਕਰਦੀ ਆ ਮਿੱਤਰੋ।
ਥੱਲਿਓਂ ਬਹੁਤ ਖੁੱਲਦੀ ਹੈ ਝੋਟੀ ਵੀਰੇ।
ਹੂੰ, ਚੰਗਾ ਲੇਵੇ ਦੇ ਢਿੱਲਾਂ ਬਹੁਤ।
ਹਾਂ, ਲੇਵਾ ਬਹੁਤ ਵਧੀਆ ਬਣਾਊਗੀ ਵੀਰੇ।
ਹੂੰ, ਢਿੱਲਾਂ ਢੁੱਲਾਂ ਬਹੁਤ ਪਈਆਂ ਹਜੇ ਕੱਟੀ ਦੇ। ਅੱਛਾ, ਇਹਦਾ ਲੱਖ ਦੇ ਵਿੱਚੋਂ ਮਾਨਤਾਨ ਕਰਦਾ, ਜੇ ਕੋਈ ਜੋੜਾ ਲੈਣ ਵਾਲਾ ਹੋਇਆ, ਜਿਵੇਂ ਇਹਦਾ ਇੱਕ ਵੀਹ ਆ, ਉਹਦਾ ਲੱਖ ਆ, ਮਾਨਤਾਨ ਖੁੱਲਾ ਕਰ ਦੇਗਾ ਜੋੜਾ ਲਵੇ ਪੂਰਾ ਕੋਈ?
ਚੱਲ ਵੀਰੇ, ਆਪਾਂ ਜੋੜਾ ਤੁਹਾਨੂੰ ਸਹੀ ਦੱਸਿਆ, ਤੁਹਾਡੇ ਚੈਨਲ ਦੇ ਕੇ ਕੋਈ ਵੀ ਆਊਗਾ ਭਰਾ, ਪੂਰੇ ਦੋ ਦਾ ਦੇ ਦਾਂਗੇ।
ਹਾਂ, ਦੋ ਲੱਖ ਦਾ, ਠੀਕ ਹੈ। ਲੈ ਮਿੱਤਰੋ, ਜੋੜਾ ਦੋ ਲੱਖ।
ਉਹ ਹਾਂ ਨਾ ਹੀ ਹੋ ਵੀਰੇ।
ਹਾਂ, ਓਕੇ, ਠੀਕ ਹੈ ਬਈ। ਲੈ ਮਿੱਤਰੋ, ਹਾਂ ਨਾ ਆ ਜਾਵਾਂ, ਜੋੜਾ ਦੋ ਲੱਖ ਦਾ ਮਿਲ ਜੂਗਾ ਤੇ ਕੋਈ ਮਾੜਾ ਵੀ ਨਹੀਂ ਬਾਈ, ਜਿਹੜੇ ਭਰਾ ਨੇ ਦੁੱਧ ਤੇ ਕੰਮ ਕਰਨਾ ਜਾਂ ਦੁੱਧ ਤੇ ਲਾਉਣੀ ਆ, ਕਿਉਂਕਿ ਆਹ ਝੋਟੀ ਆ, ਜਿਵੇਂ ਹੁਣ ਇਹੋ ਜਿਹੀ ਝੋਟੀ ਵੱਡੀ ਪਲੀ ਆ ਜਿਹੜੀ ਤੋਕੜ ਗੱਭਣ ਹੋ ਕੇ ਪਝੱਤਰ ਅੱਸੀ ਦੇ ਘਰਾਂ 'ਚ ਵਿਕ ਜਾਂਦੀ ਆ ਟੌਰਾਂ ਨਾਲ ਮਿੱਤਰੋ। ਤੇ ਗੱਭਣ ਝੋਟੀ ਨੀਲੀ ਰਾਵੀ ਦੀ, ਇਹ ਦੋ ਜਾਨਵਰ ਬਾਈ ਦੇ ਵਿਕਾਊ ਜਿਹੜੇ ਲਾਏ ਆ, ਦੋਵਾਂ ਜਾਨਵਰ ਪਹਿਲਣ, ਦੋਵਾਂ ਜਾਨਵਰਾਂ ਦੀ ਡਿਟੇਲ ਲੈਤੀ ਆ। ਪਿੰਡ ਆਲਮਗੀਰ, ਜ਼ਿਲ੍ਹਾ ਲੁਧਿਆਣਾ, ਤਹਿਸੀਲ ਲੁਧਿਆਣਾ ਲੱਗਦੀ ਹੈ ਇਸ ਪਿੰਡ ਨੂੰ। ਲੈ ਵੀ ਵੀਰੇ, ਆਪਦਾ ਨੰਬਰ ਸਾਂਝਾ ਕਰਦੇ ਇੱਕ ਵਾਰੀ ਦਰਸ਼ਕ ਦੇ ਨਾਲ
ਆਪਣਾ ਨੰਬਰ ਹੈਗਾ ਵੀਰ ਜੀ ਉਨਾਸੀ ਜ਼ੀਰੋ ਅਠਾਰਾਂ ਡਬਲ ਜ਼ੀਰੋ ਸੱਤ ਸੌ ਤਰੇਹਠ, ਉਨਾਸੀ ਜ਼ੀਰੋ ਅਠਾਰਾਂ ਡਬਲ ਜ਼ੀਰੋ ਸੱਤ ਸੌ ਤਰੇਹਠ।
ਜੀ। ਇੱਕ ਵਾਰੀ ਹੋਰ ਬੋਲ ਦਈਏ ਵੀਰੇ ਜੀ। ਠੀਕ ਹੈ, ਇਸ ਨੰਬਰ ਤੇ ਕਰਨੀ ਹੈ ਮਿੱਤਰੋ ਤੁਸੀਂ ਬਾਈ ਦੇ ਨਾਲ ਗੱਲਬਾਤ। ਜਿਹੜੇ ਭਰਾ ਨੂੰ ਜਿਹੜਾ ਜਾਨਵਰ ਪਸੰਦ ਆ, ਰਾਬਤਾ ਕਾਇਮ ਕਰ ਲਿਓ। ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ, ਬਹੁਤ ਸਾਰਾ ਪਿਆਰ, ਧੰਨਵਾਦ।